ਉਹ ਮਿੱਤਰੋ, ਕੀ ਹਾਲ ਚਾਲ ਆ ਸਭ ਦਾ? ਤੇ ਅੱਜ ਆਪਣੀ ਲੋਕੇਸ਼ਨ ਹੋਰ ਪਾਸੇ ਆ, ਚੇਂਜ ਹੋਈ ਆ। ਤੇ ਆ ਪਹਾੜੀ ਦੇ ਉੱਪਰ ਆਪਣੀ ਸ਼ੂਟ ਚੱਲ ਰਿਹਾ। ਤੇ ਆਹ ਲੱਗੇ ਹੋਏ ਆ ਬੂਟੇ ਆਪਣੇ, ਅਖਰੋਟ ਦੇ ਬੂਟੇ ਲੱਗੇ ਹੋਏ ਆ। ਤੇ ਅਗਸਤ ਦੇ ਵਿੱਚ ਕਹਿੰਦੇ ਅਖਰੋਟ ਪੱਕ ਜਾਂਦਾ, ਤਿਆਰ ਹੋ ਜਾਂਦਾ ਅਖਰੋਟ। ਤੇ ਫਿਰ ਇਹਨੂੰ ਤੋੜਦੇ ਆ ਪੌੜੀ ਲਾ ਕੇ, ਤੇ ਜਿੱਥੇ ਪਲੇਨ ਤੇ ਜਗ੍ਹਾ ਹੁੰਦੀ ਆ ਉੱਥੇ ਡੰਡਾ ਮਾਰ ਕੇ ਥੱਲੇ ਸਿੱਟ ਲੈਂਦੇ ਨੇ। ਜਿਵੇਂ ਕੋਈ ਪਹਾੜੀ ਦੇ ਉੱਤੋਂ ਹੈਗਾ ਥੱਲੇ ਰੋੜਨ ਵਾਲਾ, ਉਹਦੇ ਵਾਸਤੇ ਪੌੜੀ ਲਾ ਕੇ ਤੋੜਦੇ ਆ। ਤੇ ਆਪਣਾ ਸਮਾਨ ਆਹ ਫਿਰਦਾ, ਰਿਫਲੈਕਟਰ ਪਿਆ, ਬਾਕੀ ਉੱਧਰ ਟਰੈਕ ਲੈ ਗਏ ਮੁੰਡੇ। ਹੁਣ ਉਹ ਸਾਹਮਣੇ ਜਾ ਕੇ ਅੰਦਰ ਜਿੱਥੇ ਉਹ ਦਰਖਤ ਆ ਜਿਹਨੇ ਨਾ, ਉੱਥੇ ਅਖਰੋਟ ਦੇ ਬੂਟਿਆਂ 'ਚ ਜਾ ਕੇ ਟਰੈਕ ਲੱਗ ਰਿਹਾ। ਤੇ ਆਲੇ ਦੁਆਲੇ ਦੇਖੋ ਪਹਾੜੀਆਂ ਦਾ ਕਿਆ ਨਜ਼ਾਰਾ। ਉਹ ਸਾਹਮਣੇ ਘਰ ਦੇਖੋ ਕਿਵੇਂ ਕਿੱਥੇ ਕਿੱਥੇ ਬਣੇ ਹੋਏ ਆ ਘਰ। ਤੇ ਉਹ ਪਹਾੜੀ ਦੇ ਹੁਣ ਬੱਦਲ ਆ ਗਿਆ, ਉੱਥੇ ਮੀਂਹ ਪੈ ਰਿਹਾ। ਤੇ ਇੱਧਰ ਕਿਆਰੀਆਂ ਦੇ ਵਿੱਚ ਝੋਨਾ ਬੀਜਿਆ ਹੋਇਆ। ਛੋਟੀ ਛੋਟੀਆਂ ਕਿਆਰੀਆਂ ਬਣਾਈਆਂ ਹੋਈਆਂ, ਉੱਪਰ ਦੀ ਉਹ ਨਾਲਾ ਟਾਈਪ ਬਣਾ ਕੇ ਕੱਢਿਆ ਹੋਇਆ। ਉਹ ਸਾਰਾ ਝੋਨਾ ਬੀਜਿਆ ਹੋਇਆ ਥੱਲੇ ਕਿਆਰੀਆਂ ਦੇ ਵਿੱਚ ਝੋਨਾ ਸਾਰਾ। ਬਾਕੀ ਤੁਹਾਨੂੰ ਅੱਗੇ ਦਿਖਾਉਂਦੇ ਆ ਫਿਰ ਆਪਾਂ ਸ਼ੂਟ ਚੱਲਦਾ। ਆਹ ਗੱਡੀ 'ਚ ਆਪਣੀ ਸਮਾਨ ਪਿਆ ਤੇ ਟਰੈਕ ਟਰੂਕ ਲਾ ਕੇ ਆਹ ਸੈੱਟ ਕਰਤਾ ਟਰੈਕ। ਉਹ ਅਖਰੋਟ ਦੇ ਪੇੜਾਂ ਦੇ ਵਿੱਚ ਹੁਣ ਲੱਗ ਰਿਹਾ ਆਪਣਾ ਸੈੱਟ, ਉੱਥੇ ਸ਼ੂਟ ਹੋਣਾ। ਤੇ ਆਹ ਥੱਲਿਓਂ ਸਮਾਨ ਸਾਰਾ ਆ ਰਿਹਾ ਆਹ ਡੰਡੀ ਦੇ ਵਿੱਚ ਹੀ। ਆਹ ਡੰਡੀ ਬਣੀ ਆ, ਡੰਡੀ ਦੇ ਵਿੱਚ ਹੀ ਸਾਰਾ ਸਮਾਨ ਆਉਂਦਾ। ਉਹ ਗੱਡੀਆਂ ਖੜੀਆਂ ਨੇ, ਉਹ ਗੱਡੀਆਂ ਕੋਲੋਂ ਸਾਰਾ ਸਮਾਨ ਆਉਂਦਾ ਇੱਥੇ। ਮਿਹਨਤ ਤਾਂ ਬਹੁਤ ਪੈਂਦੀ ਆ ਮੁੰਡਿਆਂ ਨੂੰ, ਪਰ ਲਈ ਜਾਂਦੇ ਆ ਸਮਾਨ ਮੁੰਡੇ। ਦੇਖੋ ਸਾਰੇ ਹੁਣ ਜਾ ਰਹੇ ਥੱਲੇ ਸਮਾਨ ਲੈਣ ਜਾ ਰਹੇ ਨੇ। ਉਹ ਸਾਹਮਣੇ ਪਹਾੜੀ ਦੇਖੋ ਕਿੰਨੀ ਉੱਚੀ ਆ ਨਾ, ਤੇ ਉਹ ਬੱਦਲ ਹੋਇਆ ਉਧਰ ਸਾਰਾ, ਤੇ ਉਧਰ ਮੀਂਹ ਪੈ ਰਿਹਾ। ਤੇ ਇੱਥੇ ਹੀ ਆਪਣਾ ਹੁਣ ਸੈਟਅਪ ਲੱਗਣਾ। ਤੇ ਆਹ ਪਹਾੜੀ ਤੇ ਆ, ਤੇ ਉਹ ਥੱਲੇ ਦੇਖ ਲਓ, ਥੱਲੇ ਦਾ ਵਿਊ। ਪਹਾੜੀ ਦੇ ਉੱਤੇ ਖੜੇ ਆ ਆਪਾਂ, ਥੱਲੇ ਵਾਲਾ ਵਿਊ ਦੇਖੋ ਕਿਵੇਂ ਘੁਮਾ ਕੇ ਸਾਰਾ ਤੁਹਾਨੂੰ ਦਿਖਾ ਰਹੇ ਆ। ਆਹ ਆਪਣਾ ਇੱਧਰ ਸੈਟਅਪ ਲੱਗਣਾ ਉੱਪਰ, ਤੇ ਉਹ ਬੱਦਲ ਹੋਏ ਹੋਏ ਸਾਰੇ, ਧੁੰਦ ਵੀ ਕਹੀ ਜਾਂਦੇ ਵਿੱਚ ਵਿੱਚ ਬੱਦਲ ਹੁੰਦੇ ਆ। ਤੇ ਜਿੱਧਰ ਹੋਏ ਹੋਣ ਉਧਰ ਮੀਂਹ ਜ਼ਰੂਰ ਪੈਂਦਾ। ਆਹ ਅਖਰੋਟ ਦੇ ਬੂਟੇ ਨੇ, ਤੇ ਅਖਰੋਟ ਅਗਸਤ ਦੇ ਵਿੱਚ ਪੱਕ ਜਾਂਦਾ ਹੁਣ, ਯਾਨੀ ਕਿ ਲੱਗੇ ਹੋਏ ਆ, ਕੱਚੇ ਆ ਹਜੇ। ਤੇ ਉਹ ਪਹਾੜੀ ਦੇਖੋ ਕਿੰਨੀ ਉੱਚੀ ਆ। ਆਹ ਅਖਰੋਟ ਦੇ ਬੂਟੇ ਕਾਫੀ ਲੱਗੇ ਹੋਏ ਆ ਉਰੇ। ਆਹ ਦੇਖੋ ਸਾਰੇ ਅਖਰੋਟ ਲੱਗੇ ਹੋਏ ਦਿਖਦੇ ਹੋਣਗੇ ਤੁਹਾਨੂੰ। ਆਹ ਦੇਖੋ, ਆਹ ਲੱਗੇ ਹੋਏ ਆ, ਪਤਾ ਨਹੀਂ ਇਹਨੂੰ ਕੀ ਚੀਜ਼ ਕਹਿੰਦੇ ਆ ਇਹ, ਪਰ ਖਾਣ ਵਾਲੇ ਆ, ਇਹਦੇ ਨਾਲ ਕਹਿੰਦੇ ਖੂਨ ਵੱਧਦਾ ਵੀ ਸੀ। ਨਿੱਕੇ ਨਿੱਕੇ ਜਿਹੇ ਆ, ਇਹਦਾ ਖੂਨ ਕਹਿੰਦੇ ਬਹੁਤ ਵੱਧਦਾ, ਖੂਨ ਸਾਫ਼ ਹੁੰਦਾ, ਨਾਲੇ ਖੂਨ ਵੱਧਦਾ ਜਿਹੜੇ ਪੱਕੇ ਹੋਏ ਆ ਉਹ ਖਾਣ ਨਾਲ। ਤੇ ਬਾਕੀ ਮੌਸਮ ਇੱਥੇ ਵੀ ਖਰਾਬ ਹੋ ਗਿਆ, ਇੱਥੇ ਵੀ ਮਾੜੇ ਮਾੜੇ ਕਣੀਆਂ ਪੈਣ ਲੱਗ ਗਈਆਂ ਹੁਣ। ਤੇ ਆਪਾਂ ਖਾ ਰਹੇ ਹਾਂ, ਜੀਭ ਕਹਿੰਦਾ ਲਾਲ ਹੋ ਜਾਂਦੀ ਇਹਦਾ।
ਪੱਕੇ ਹੋਏ ਬੜੇ ਸਵਾਦ ਲੱਗਦੇ ਆ ਇਹ। ਤੇ ਜਾਮਣੀ ਜਾਮਣੀ ਰੰਗ ਦੇ ਹੋਏ ਆ ਪੱਕ ਕੇ, ਤੇ ਸੂਲਾਂ ਬਹੁਤ ਲੱਗੀਆਂ ਲੰਬੀਆਂ, ਜਿਵੇਂ ਆਪਣੇ ਕਿੱਕਰ ਨੂੰ ਹੁੰਦੀਆਂ ਨੇ ਉਵੇਂ ਸੂਲਾਂ ਲੱਗੀਆਂ ਹੋਈਆਂ ਨੇ ਇਹਨੂੰ। ਆਪਾਂ ਖੂਨ ਵਧਾ ਲਿਆ ਆਪਣਾ। ਆਹ ਦੇਖੋ, ਡਬਲ ਕੈਮਰਾ ਚੱਲ ਰਿਹਾ ਤੇ ਦੋਨੇ ਪਾਸੇ ਕੈਮਰੇ ਚੱਲ ਰਹੇ ਆ ਤੇ ਦੇਖ ਰਹੇ ਨੇ ਸੀਨ ਸਹੀ ਹੋ ਗਿਆ। ਦੇਖੋ, ਸੀਨ ਚੱਲ ਰਿਹਾ, ਟੈਂਟ ਲਾਉਣ ਦਾ ਸੀਨ ਆ, ਯਾਨੀ ਇੱਕ ਦੂਜੇ ਤੋਂ ਖੋਹ ਖੋਹ ਕੇ ਟੈਂਟ ਲਾਉਣ ਦੀ ਤਿਆਰੀ ਕਰ ਰਹੇ ਨੇ। ਇੱਦਾਂ ਕੋਈ ਸੀਨ ਹੈਗਾ, ਪਹਾੜੀ ਉੱਪਰ ਟੈਂਟ ਲੱਗ ਰਿਹਾ। ਆਹ ਹੁਣ ਰਾਤ ਦਾ ਸੀਨ ਹੋ ਰਿਹਾ, ਤੁਹਾਨੂੰ ਦਿਖਾ ਰਹੇ ਹਾਂ। ਟੈਂਟ ਲੱਗ ਗਿਆ, ਟੈਂਟ 'ਚ ਲਾਈਟਾਂ ਲਾ ਤੀਆਂ ਤੇ ਆਹ ਸਾਰੀਆਂ ਟਿਊਬਾਂ ਲੱਗੀਆਂ, ਆਹ ਰੰਗ ਬਿਰੰਗੀਆਂ ਲੜੀਆਂ ਵੀ ਲਾਤੀਆਂ। ਟੈਂਟ ਦੇ ਅੰਦਰ ਛੋਟੀ ਛੋਟੀਆਂ ਲਾਈਟਾਂ ਰੱਖੀਆਂ ਨੇ ਕਿ ਅੰਦਰੋਂ ਲਿਸ਼ਕੋਰ ਜਿਹੀ ਪਵੇ, ਟੈਂਟ ਲੱਗਿਆ ਦਿਖੇ, ਲੜੀਆਂ ਲੱਗੀਆਂ। ਤੇ ਆਹ ਕੈਮਰਾ ਫਿੱਟ ਹੋ ਰਿਹਾ, ਕੈਮਰਾ ਵੀ ਮੁੰਡਿਆਂ ਨੇ ਫਿੱਟ ਕਰਤਾ ਟਰੈਕ ਦੇ ਉੱਤੇ, ਹੁਣ ਕੈਮਰਾ ਚੱਲਣਾ। ਹਾਂ, ਅੱਗ ਸੇਕ ਰਹੇ ਨੇ ਹੁਣ, ਟੈਂਟ ਲਾ ਲਿਆ। ਇਸ ਤੋਂ ਬਾਅਦ ਹੋ ਗਿਆ ਆਪਣਾ ਪੈਕਅਪ। ਚਲੋ ਆਪਾਂ ਮਾਰਿਆ ਗੇਅਰ ਗੱਡੀ ਦਾ। ਇਹਦੇ ਬਾਅਦ 'ਚ ਅੱਜ ਵੀ ਸਾਰਾ ਏਰੀਆ ਪਹਾੜੀ ਹੋ ਸੀਗੀ, ਪਹਾੜੀ ਤੇ ਪਹਿਲਾਂ ਚੜ੍ਹ ਕੇ ਗਏ, ਹੁਣ ਆਪਾਂ ਉਤਰ ਰਹੇ ਹਾਂ। ਇਹ ਤੋਂ ਬਾਅਦ 'ਚ ਆਪਾਂ ਪਹੁੰਚਣ ਵਾਲੇ ਹਾਂ ਹੁਣ ਆਪਣਾ ਜਿੱਥੇ ਸਟੇਅ ਕੀਤਾ ਹੋਇਆ ਆਪਾਂ, ਰੂਮ ਲਿਆ ਹੋਇਆ, ਉੱਥੇ ਪਹੁੰਚਣ ਵਾਲੇ ਹਾਂ। Thanks.